ਚੰਡੀਗੜ੍ਹ ਦਾ ਪੈ ਗਿਆ ਮੁੱਲ। ਚੰਡੀਗੜ੍ਹ ਜੇਕਰ ਪੰਜਾਬ ਨੂੰ ਦੇਣਾ ਹੈ ਤਾਂ ਹਰਿਆਣਾ ਸਰਕਾਰ ਨੂੰ ਇੱਕ ਲੱਖ ਕਰੋੜ ਰੁਪਈਆ ਕੇਂਦਰ ਸਰਕਾਰ ਦੇਵੇ ਤਾਂ ਪੰਜਾਬ ਲਈ ਚੰਡੀਗੜ੍ਹ ਤੇ ਹਰਿਆਣਾ ਆਪਣੀ ਨਵੀਂ ਰਾਜਧਾਨੀ ਬਣਾ ਲਵੇਗਾ। ਇਹ ਵੱਡਾ ਐਲਾਨ ਕਰਦਾ ਹੈ Congrass ਦੇ ਸੀਨੀਅਰ ਲੀਡਰ ਨੇ, ਜੋ ਕੇਂਦਰ ਸਰਕਾਰ ਤੋਂ ਇੱਕ ਲੱਖ ਕਰੋੜ ਰੁਪਏ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ, ਚੰਡੀਗੜ੍ਹ ਦਾ ਇਹ ਮੁੱਲ ਪਾ ਦਿੱਤਾ ਗਿਆ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਰਾਜਨੀਤੀ ਦੀਆਂ ਨਵੀਆਂ ਖਬਰਾਂ ਮਿਲ ਸਕਣ। ਪੰਜਾਬ ਤੇ ਹਰਿਆਣਾ ਜਿਸ ਸਮੇਂ ਇਕੱਠੇ ਸੀ, ਉਸ ਸਮੇਂ ਚੰਡੀਗੜ੍ਹ ਵਸਾਇਆ ਗਿਆ ਸੀ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਗਿਆ ਸੀ, ਪਰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ। ਅੱਜ ਹਰਿਆਣੇ ਦਾ ਹੱਕ ਵੀ ਉਸ ਦੇ ਉੱਪਰ ਕਾਬਜ਼ ਹੋ ਗਿਆ, ਜੋ ਹਰਿਆਣਾ ਤੇ ਪੰਜਾਬ ਦੀ ਇਕੱਠੀ ਰਾਜਧਾਨੀ ਹੈ, ਇੱਕੋ ਚੰਡੀਗੜ੍ਹ, ਜਿਸ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਇਹ ਸਿਆਸਤ ਚੱਲ ਰਹੀ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬ ਦਾ ਚੰਡੀਗੜ੍ਹ ਹੈ, ਪਰ ਇਸ ਦੇ ਨਾਲ ਹੀ ਹਰਿਆਣਾ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ। ਸੋ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜੋ ਇੱਕ ਇਹ ਸਿਆਸਤ ਕੀਤੀ ਜਾ ਰਹੀ ਹੈ, ਜਦੋਂ ਕਿ ਆਪਣਾ ਹੱਕ ਲੈਣ ਵਾਸਤੇ ਇਹੀ ਪਾਰਟੀਆਂ ਕੇਂਦਰ ਸਰਕਾਰ ਨਾਲ ਮਿਲ ਜਾਂਦੀਆਂ ਨੇ, ਜਿਸ ਨੂੰ ਲੈ ਕੇ ਭਾਵੇਂ Congrass ਹੋਵੇ ਭਾਵੇਂ ਬੀਜੇਪੀ ਹੋਵੇ, ਜਦੋਂ Congrass ਦਾ ਬੀਜੇਪੀ ਦੀ ਸਰਕਾਰਾਂ ਹੁੰਦੀਆਂ ਨੇ ਉਸ ਸਮੇਂ ਇਹ ਸਾਰੀਆਂ ਆਵਾਜ਼ਾਂ ਚੁੱਪ ਹੋ ਜਾਂਦੀਆਂ ਨੇ, ਪਰ ਜਦੋਂ ਆਪੋਜ਼ਿਟ ਸਰਕਾਰ ਆਉਂਦੀ ਹੈ ਤਾਂ ਉਦੋਂ ਹੀ ਇਹ ਆਵਾਜ਼ਾਂ ਚੁੱਕੀਆਂ ਜਾਂਦੀਆਂ ਨੇ। ਸੋ ਅੱਜ Congrass ਦੇ ਵਿੱਚ ਵੀ ਇੱਕ ਸੀਨੀਅਰ ਲੀਡਰ ਨੇ ਇਹ ਮੰਗ ਕੀਤੀ ਹੈ ਕਿ ਜੇਕਰ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਣਾ ਹੈ ਤਾਂ ਫਿਰ ਹਰਿਆਣਾ ਸਰਕਾਰ ਨੂੰ ਇੱਕ ਲੱਖ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਹਰਿਆਣਾ ਸਰਕਾਰ ਆਪਣੀ ਅਲੱਗ ਰਾਜਧਾਨੀ ਬਣਾ ਲਵੇ। ਸੋ ਪੰਜਾਬ ਹਰਿਆਣਾ ਵੰਡ ਸਮੇਂ ਚੰਡੀਗੜ੍ਹ ਦੀ ਵੰਡ ਜੋ ਸੱਠ ਚਾਲੀ ਦੇ ਅਨੁਪਾਤ ਵਿੱਚ ਹੋਈ ਸੀ, ਇਸ ਵਿੱਚ ਸੱਠ ਫੀਸਦੀ ਹਿੱਸਾ ਪੰਜਾਬ ਦਾ ਅਤੇ ਚਾਲੀ ਫੀਸਦੀ ਹਰਿਆਣਾ ਨੂੰ ਮਿਲਿਆ ਸੀ। ਜੇਕਰ ਕੇਂਦਰ ਸਰਕਾਰ ਹਰਿਆਣਾ ਨੂੰ ਉਸ ਦੇ ਚਾਲੀ ਫੀਸਦੀ ਹਿੱਸੇ ਦੇ ਬਦਲੇ ਇੱਕ ਲੱਖ ਕਰੋੜ ਰੁਪਇਆ ਦੇ ਦੇਵੇ ਤਾਂ ਹਰਿਆਣਾ ਆਪਣੀ ਨਵੀਂ ਰਾਜਧਾਨੀ ਜੋ ਬਣਾ ਲਵੇਗਾ, ਚੰਡੀਗੜ੍ਹ ਤੋਂ ਆਪਣਾ ਹੱਕ ਹਟਾ ਦੇਵੇਗਾ। ਇਹ ਗੱਲ ਦਾ Congrass ਦੇ ਕੌਮੀ ਜਨਰਲ ਸਕੱਤਰ ਰਣਬੀ ਰਣਦੀਪ ਸਿੰਘ ਸੁਰਜੇਵਾਲਾ ਨੇ ਚੰਡੀਗੜ੍ਹ Congrass ਭਵਨ ਵਿੱਚ ਆਯੋਜਿਤ ਪ੍ਰੈਸ ਮਿਲਣੀ ਦੇ ਦੌਰਾਨ ਇਹ ਵੱਡਾ ਸਵਾਲ ਕੀਤਾ ਹੈ। ਉਹਨਾਂ ਨੇ ਜਵਾਬ ਦਿੱਤਾ ਕਿ ਕੇਂਦਰ ਸਰਕਾਰ ਹੀ ਪੰਜਾਬ ਤੇ ਹਰਿਆਣਾ ਨੂੰ ਲੜਾਉਣਾ ਚਾਹੁੰਦੀ ਹੈ, ਜੋ ਕੇਂਦਰ ਸਰਕਾਰ ਇਸ ਦੇ ਉੱਪਰ ਕੋਈ ਵੀ ਆਪਣਾ ਹੱਕ ਜਿਹੜਾ ਕਿਸੇ ਦਾ ਨਹੀਂ ਮੰਨਣ ਦੇਣੀ ਦੇਣਾ ਦੇ ਦੇਣਾ ਚਾਹੁੰਦੀ। ਸੋ ਪੰਜਾਬ ਸਰਕਾਰ ਦਾ ਹੱਕ ਹੈ, ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ ਹਰਿਆਣੇ ਦਾ ਵੀ ਹੱਕ ਹੈ ਚਾਲੀ ਫੀਸਦੀ ਜੋ ਹਰਿਆਣਾ ਨੂੰ ਦਿੱਤਾ ਗਿਆ ਸੀ, ਪਰ ਹਰਿਆਣੇ ਨੂੰ ਹੁਣ ਚੰਡੀਗੜ੍ਹ ਦੇ ਵਿੱਚ ਬੇਦਖਲ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਚੰਡੀਗੜ੍ਹ ਲਈ ਹਰਿਆਣਾ ਸਰਕਾਰ ਨੂੰ ਕੇਂਦਰ ਸਰਕਾਰ ਇੱਕ ਲੱਖ ਕਰੋੜ ਰੁਪਇਆ ਮੁਆਵਜ਼ਾ ਦੇ ਦੇਵੇ। ਸੋ ਉਹਨਾਂ ਨੇ ਪੁੱਛਿਆ ਕਿ ਜੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਹਾਲ ਹੀ ਵਿੱਚ ਕਿਹਾ ਸੀ ਕਿ ਚੰਡੀਗੜ੍ਹ ਬਾਰੇ ਫੈਸਲੇ ਲਈ ਬਣੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਹੋਈਆਂ, ਪਿੰਡਾਂ ਦੇ ਤਬਾਦਲੇ ਮਾਮਲਿਆਂ ਵਿੱਚ ਗੱਲ ਅਟਕ ਗਈ ਹੈ, ਜੇ ਉਸੇ ਸਮੇਂ ਮਾਮਲਾ ਅੱਗੇ ਵਧਦਾ ਤਾਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਬਣ ਜਾਂਦਾ ਅਤੇ ਵਿਵਾਦ ਖਤਮ ਹੋ ਜਾਂਦਾ। ਇਸ ਸਵਾਲ ਦੇ ਜਵਾਬ ਵਿੱਚ ਰਣਦੀਪ ਸਿੰਘ ਸੁਰਜੇਵਾਲਾ ਨੇ ਇਹ ਕਿਹਾ ਕਿ ਜਦੋਂ ਦੋ ਭਰਾਵਾਂ ਦੀ ਵੰਡ ਹੁੰਦੀ ਹੈ ਤਾਂ ਕੋਈ ਵੀ ਆਪਣਾ ਹਿੱਸਾ ਬਿਨਾਂ ਹਿਸਾਬ ਕਿਤਾਬ ਨਹੀਂ ਛੱਡਦਾ। ਪੰਜਾਬ ਅਤੇ ਹਰਿਆਣਾ ਦਾ ਹਿੱਸਾ ਸੱਠ ਚਾਲੀ ਦੇ ਅਨੁਪਾਤ ਵਿੱਚ ਹੈ। ਜੇ ਹਰਿਆਣਾ ਆਪਣਾ ਹਿੱਸਾ ਛੱਡਦਾ ਹੈ ਤਾਂ ਮੋਦੀ ਸਰਕਾਰ ਇਸ ਦੇ ਬਦਲੇ ਉਹਨਾਂ ਨੂੰ ਇੱਕ ਲੱਖ ਕਰੋੜ ਰੁਪਏ ਦਾ ਮੁਆਵਜ਼ਾ ਦੇਵੇ। ਹਰਿਆਣਾ ਦੇ ਨਵੀਂ ਵਿਧਾਨ ਸਭਾ ਲਈ ਰੇਲਵੇ ਲਾਈਨ ਪੁਆਇੰਟ ਤੋਂ I T park ਤੱਕ ਰੋਡ ਦਸ ਏਕੜ ਜ਼ਮੀਨ ਦੀ ਮੰਗ ਵੀ ਕੀਤੀ ਹੈ। ਕਾਫੀ ਸਮੇਂ ਤੋਂ ਇਸ ਮੰਗ ਦੇ ਮੁੱਦੇ ਉੱਤੇ ਚਰਚਾ ਹੁੰਦੀ ਰਹੀ ਹੈ, ਪਰ ਹੁਣ ਕੇਂਦਰ ਸਰਕਾਰ ਨੇ ਵੀ ਵਿਦਾ ਵਿਵਾਦ ਵਧਦਾ ਦੇਖ ਕੇ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾ ਦਿੱਤਾ। ਸੋ ਹਰਿਆਣਾ ਦੋ ਹਜ਼ਾਰ ਛੱਬੀ ਵਿੱਚ ਆਉਣ ਵਾਲੀ ਸੀਮਾ ਬੰਦੀ ਨੂੰ ਧਿਆਨ ਵਿੱਚ ਰੱਖਦੇ ਹੋਏ ਮੌਜੂਦਾ ਵਿਧਾਨ ਸਭਾ ਵਿੱਚ ਪੰਜਾਬ ਤੋਂ ਵਾਧੂ ਕਮਰੇ ਅਤੇ ਚੰਡੀਗੜ੍ਹ 'ਚ ਨਵੀਂ ਵਿਧਾਨ ਸਭਾ ਲਈ ਜ਼ਮੀਨ ਦੀ ਮੰਗ ਕਰ ਰਿਹਾ ਹੈ। ਇਸ ਮਾਮਲੇ ਵਿੱਚ ਪੰਜਾਬ ਦੇ ਸਾਰੇ ਰਾਜਨੀਤਿਕ ਦਲ ਅਤੇ ਨੇਤਾ ਸ਼ੁਰੂ ਤੋਂ ਹੀ ਵਿਵਾ- ਇਸ ਦਾ ਵਿਰੋਧ ਕਰਦੇ ਆ ਰਹੇ ਹਨ, ਪਰ ਅੱਜ ਹਰਿਆਣੇ ਨੇ ਵੀ ਆਪਣਾ ਹੱਕ ਜਤਾ ਦਿੱਤਾ। ਹਰਿਆਣਾ ਵੀ ਅੱਗੇ ਖੜ੍ਹ ਗਿਆ ਕਿ ਚੰਡੀਗੜ੍ਹ ਤੋਂ ਚਾਲੀ ਫੀਸਦੀ ਜਿਹੜਾ ਹਿੱਸਾ ਹੈ, ਉਸ ਦੇ ਬਦਲੇ ਕੇਂਦਰ ਸਰਕਾਰ ਜਾਂ ਤਾਂ ਮੁਆਵਜ਼ਾ ਦੇ ਦੇਵੇ ਜਾਂ ਫਿਰ ਨਵੀਂ ਜੋ ਹੱਦਬੰਦੀ ਹੋਣੀ ਉਸ ਵਿੱਚ ਚੰਡੀਗੜ੍ਹ ਲਈ ਜੋ ਇੱਕ ਲਾਈਨ ਖਿੱਚ ਦਿੱਤੀ ਜਾਵੇਗੀ, ਇੱਕ ਪਾਸੇ ਹਰਿਆਣੇ ਦਾ ਹੋ ਜਾਵੇਗਾ, ਇੱਕ ਪਾਸੇ ਪੰਜਾਬ ਦਾ ਹੋ ਜਾਵੇਗਾ, ਜਦੋਂ ਕਿ ਪੰਜਾਬ ਪਹਿਲਾਂ ਹੀ ਆਪਣਾ ਨਵਾਂ ਬੱਸ ਅੱਡਾ ਅਲੱਗ ਬਣਾ ਚੁੱਕਿਆ ਹੈ ਔਰ ਚੰਡੀਗੜ੍ਹ ਦਾ ਇਹ ਬੱਸ ਅੱਡਾ ਜੋ ਸਤਾਰਾਂ ਸੈਕਟਰ ਚੰਡੀਗੜ੍ਹ ਦਾ ਦਿਲ ਕਿਹਾ ਜਾਂਦਾ ਸੀ, ਉਹ ਹਰਿਆਣਾ ਨੂੰ ਦਿੱਤਾ ਗਿਆ ਹੈ, ਜਿਸ ਤੱਕ ਹਰਿਆਣੇ ਦੀ ਹੱਦ ਬਣਦੀ ਹੈ। ਸੋ ਹਰਿਆਣੇ ਦਾ ਹਿੱਸਾ ਦੇ ਦਿੱਤਾ ਜਾਵੇ ਜੇਕਰ ਪੰਜਾਬ ਨੂੰ ਚੰਡੀਗੜ੍ਹ ਚਾਹੀਦਾ ਤਾਂ।